ਸਾਹਿਬ ਕਲਗੀਧਰ ਦਸਮ ਪਾਤਸ਼ਾਹ ਦੇ ਦਰਸ਼ਨ ਜਿਸ ਵਕਤ ਭਾਈ ਰਣਜੀਤ ਸਿੰਘ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਨੂੰ ਚਾਅ ਸੀ ਕਿ ਮਹਾਰਾਜ ਦੇ ਮੈਂ ਦਰਸ਼ਨ ਕਰਾਂ, ਪਰ ਦੀਦਾਰ ਹੋਣੇ ਬੜੇ ਦੁਰਲੱਭ ਸਨ, ਰਾਜਸੀ ਕੰਮਾਂ 'ਚ ਫਸੇ ਹੋਏ ਨੇ। ਫਿਰ ਇਹ ਇਰਾਦਾ ਕੀਤਾ ਕੋਈ ਸਿੰਘ ਇਹੋ ਜਿਹਾ ਹੋਵੇ ਜਿਹਨ ਸਾਹਿਬ ਦਸਮ ਪਾਤਸ਼ਾਹ ਦੇ ਦਰਸ਼ਨ ਕੀਤੇ ਹੋਣ। ਇਹ ਸੁਣ ਕੇ ਤਲਾਸ਼ ਹੋਣ ਲੱਗੇ ਕਿ ਪਿਸ਼ੌਰ ਵਿੱਚੋਂ ਨਿਹੰਗ ਸਿੰਘ ਮਿਲ ਗਿਆ। ਔਰ ਸਾਹਿਬ ਕਲਗੀਧਰ ਦੇ ਦਰਸ਼ਨ ਕੀਤੇ ਹੋਏ ਸਨ। ਉਹਨਾਂ ਨੂੰ ਲਾਹੌਰ ਵਿੱਚ ਪਾਲਕੀ ਵਿੱਚ ਲਿਆਂਦਾ ਗਿਆ। ਪਾਲਕੀ 'ਚ ਲਿਆ ਕੇ ਮਹਾਰਾਜਾ ਰਣਜੀਤ ਸਿੰਘ ਆਪ ਪਾਲਕੀ ਨੂੰ ਲੱਗਾ, ਲਾ ਕੇ ਸਿੰਘਾਸਨ ਦੇ ਉੱਤੇ ਲਿਆ ਕੇ ਬਿਠਾਏ। ਬੜਾ ਸਤਿਕਾਰ ਕੀਤਾ, ਬੜਾ ਪਿਆਰ ਕੀਤਾ। ਉਹਨਾਂ ਨੂੰ ਪੁੱਛਿਆ, ਬਾਬਾ ਜੀ ਤੁਸੀਂ ਸਾਹਿਬ ਕਲਗੀਧਰ ਦੇ ਦਰਸ਼ਨ ਵੇਖੇ ਹੈ? ਕਹਿੰਦੇ ਰੱਜ ਰੱਜ ਕੇ ਦਰਸ਼ਨ ਕੀਤੇ ਮੈਂ ਮਹਾਰਾਜ ਸੱਚੇ ਪਾਤਸ਼ਾਹ ਦੇ। ਫਿਰ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦਾ ਸੁਭਾਅ ਦੱਸੋ। ਮਹਾਰਾਜ ਕਹਿੰਦੇ ਸੁਭਾਅ ਉੱਚੇ ਥਾਂ ਬੈਠਿਆ ਕਰਦੇ, ਦੂਰ ਤੱਕ ਫੌਜਾਂ ਵੱਲ ਤੱਕਿਆ ਕਰਦੇ, ਜਿਸ ਪਾਸੇ ਨਿਗਾਹ ਜਾਂਦੀ ਸੈਦ ਖਾਂ ਭਾਵੇਂ ਮਹਾਰਾਜ ਦੇ ਨਾਲ ਮਾਰਨ ਵਾਸਤੇ ਜੰਗ ਕਰਨ ਆਇਆ ਸੀ, ਨਿਗਾਹ ਪੈਣ ਨਾਲ ਉਹ ਵੀ ਨਿਹਾਲ ਹੋ ਗਿਆ, ਹੱਥ ਵਿੱਚੋਂ ਉਹਦੇ ਸ਼ਸਤਰ ਛੁੱਟ ਗਏ। ਐਡੀ ਨਾਨਕ ਨਜ਼ਰੀ ਨਜ਼ਰ ਨਿਹਾਲ ਦੀ ਨਿਗਾਹ ਕੀਤੀ ਗੁਰੂ ਸਾਹਿਬ ਜੀ ਨੇ, ਐਡੀ ਬਖਸ਼ਿਸ਼ ਕਰਦੇ। ਫਿਰ ਮਹਾਰਾਜ ਸਾਹਿਬ ਦੇ ਚਰਨਾਂ ਦੀ ਛੋਹ, ਆਪ ਸਿੰਘ ਨੂੰ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾ। ਸਿੰਘਾਂ ਨੂੰ ਅੱਗੋਂ ਪੈਰੀਂ ਨਾ ਹੱਥ ਲਾਉਣ ਦਿੰਦੇ ਸਾਹਿਬ ਸੱਚੇ ਪਾਤਸ਼ਾਹ। ਪਰ ਕਦੇ ਕਦੇ ਜੇ ਮਹਾਰਾਜ ਘੋੜੇ ਤੇ ਚੜ੍ਹਨ ਲੱਗਦੇ ਤੇ ਜਾਂ ਗੁਰੂ ਸਾਹਿਬ ਇਲਾਕੇ ਤੋਂ ਉਤਰਦੇ, ਉਦੋਂ ਕਦੇ ਕਦੇ ਨਸੀਬ ਗੁਰੂ ਸਾਹਿਬ ਦੇ ਚਰਨਾਂ ਦੀ ਛੋਹ ਸਾਨੂੰ ਪ੍ਰਾਪਤ ਹੋ ਜਾਂਦੀ। ਜਦੋਂ ਮਹਾਰਾਜ ਦੇ ਚਰਨਾਂ ਦੇ ਨਾਲ ਸਾਡਾ ਮੱਥਾ ਲੱਗਦਾ, ਉਸੇ ਵੇਲੇ ਜਿਵੇਂ ਬਿਜਲੀ ਦੇ ਕਰੰਟ ਦੇ ਨਾਲ ਸੁੰਨ ਹੋ ਜਾਂਦਾ ਹੈ, ਉਦੋਂ ਰੋਮ ਰੋਮ ਤੋਂ ਸਾਡੇ ਵਾਹਿਗੁਰੂ ਮੰਤਰ ਦਾ ਜਾਪ ਸ਼ੁਰੂ ਹੋ ਜਾਂਦਾ। ਇੰਨੀ ਛੋਹ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਦੀ ਹੈ। ਸੋ ਜਿਨ੍ਹਾਂ ਜਿਨ੍ਹਾਂ ਨੂੰ ਪ੍ਰਾਪਤ ਹੋਈ ਹੈ, ਜਿਨ੍ਹਾਂ ਦਾ ਸੀਸ ਮੱਥਾ ਗੁਰੂ ਸਾਹਿਬ ਦੇ ਚਰਨਾਂ ਨਾਲ ਛੋਹਦਾ ਰਿਹਾ ਹੈ, ਉਦੋਂ ਹੀ ਉਹਦੇ ਅੰਦਰ ਭਜਨ ਦੀ ਰੌ ਪ੍ਰਵਾਹ ਵਗ ਪੈਂਦਾ। ਸਾਧ ਸੰਗਤ ਜੀ, ਇਸ ਪ੍ਰਕਾਰ ਦੇ ਗੁਰੂ ਸਾਹਿਬ ਦੇ ਚਰਨਾਂ ਦੀ ਛੋਹ ਸੀ। ਜਿਸ ਵੱਲ ਝਾਕ ਪੈਂਦੇ ਉਹ ਜੰਮਣ ਮਰਨ ਮੇਟ ਕੇ ਲਿਵ ਲਗਾ ਕੇ ਨਿਹਾਲ ਕਰ ਦਿੰਦੇ। ਉਹ ਸਿੱਖ ਦਾ ਜੰਮਣ ਮਰਨ ਕਰ ਦਿੰਦੇ, ਜਿਸ ਦੇ ਉੱਤੇ ਬਚਨ ਕਰ ਦਿੰਦੇ ਸੱਚੇ ਪਾਤਸ਼ਾਹ। ਇਸ ਪ੍ਰਕਾਰ ਦੇ ਗੁਰੂ ਮਹਾਰਾਜ ਸਾਹਿਬ ਦੀਦਾਰ ਸਨ। ਇਹ ਸੁਣ ਕਰਕੇ ਮਹਾਰਾਜਾ ਰਣਜੀਤ ਸਿੰਘ ਬੜਾ ਸਤਿਕਾਰ ਕੀਤਾ, ਪਿਆਰ ਕੀਤਾ। ਇਉਂ ਸਾਧ ਸੰਗਤ ਜੀ, ਸਾਹਿਬ ਸੱਚੇ ਪਾਤਸ਼ਾਹ ਦੇ ਦੀਦਾਰ ਜਿੰਨੇ ਹਨ, ਜਿਨ੍ਹਾਂ ਜਿਨ੍ਹਾਂ ਭਾਗਾਂ ਵਾਲਿਆਂ ਨੂੰ ਪ੍ਰਾਪਤ, ਚਿੱਤ ਵਿੱਚ ਮਹਾਰਾਜ ਸਾਹਿਬ ਵਸਦੇ ਹੈ।